ਉਹਦੇ ਤੋਂ ਉਹ ਇੰਨੇ ਕੁ ਜ਼ਿਆਦਾ ਨੇ ਜੀ ਕਿ ਉਹ ਬਸ ਲੈਗ ਪੁਲਿੰਗ ਜਿਹੜੀ ਆ ਉਹ ਕਰ ਸਕਦੇ ਨੇ। ਤੁਸੀਂ ਥੋੜਾ ਪਿੱਛੇ ਜਾਓ, ਤਕਰੀਬਨ ਤਿੰਨ ਸਾਲ, ਸਾਢੇ ਤਿੰਨ ਸਾਲ ਪਿੱਛੇ ਤੁਸੀਂ ਚਲੇ ਜਾਓ। ਪੰਜਾਬ ਦੇ ਵਿੱਚ ਉਸ ਟਾਈਮ ਬੋਲਣ ਵਾਲਾ ਕੌਣ ਸੀ? ਅਕਸਰ ਇਹ ਗੱਲ ਚੱਲਦੀ ਸੀਗੀ ਕਿ ਕੀ ਪੰਜਾਬ ਦੇ ਵਿੱਚ ਕੋਈ ਬੰਦਾ ਬੋਲਣ ਲੱਗੂਗਾ, ਕੀ ਪੰਜਾਬੀਆਂ ਦੇ ਵਾਸਤੇ ਕੋਈ ਬੰਦਾ ਉੱਠੂਗਾ, ਕੋਈ ਉਸ ਚਿੱਟੇ ਦੀ ਕਹਾਣੀ ਜਿਹੜੀ ਪਾਊਗਾ ਜਿਹੜਾ ਕਿ ਪੰਜਾਬੀਆਂ ਨੂੰ ਖੋਖਲਾ ਕਰੀ ਜਾ ਰਿਹਾ ਹੈ, ਪੰਜਾਬ ਦੀਆਂ ਜਨਰੇਸ਼ਨ ਜਿਹੜੀਆਂ ਉਹਨੂੰ ਖਾਈ ਜਾ ਰਿਹਾ। ਉਦੋਂ ਇਹ ਗੱਲ ਸੀਗੀ ਕਿ ਕੋਈ ਬੋਲੂਗਾ, ਸ਼ਾਇਦ ਲੱਗਦਾ ਸੀਗਾ ਕਿ ਕੋਈ ਵੀ ਨਹੀਂ ਬੋਲੂਗਾ, ਪਰ ਇੱਕਦਮ ਜਿਸ ਵਿਅਕਤੀ ਨੇ ਜੁਰਤ ਪੈਦਾ ਕੀਤੀ ਪੰਜਾਬੀਆਂ ਦੇ ਵਿੱਚ, ਇਹ ਕ੍ਰੈਡਿਟ ਤਾਂ ਉਹਨੂੰ ਦੇਣਾ ਬਣਦਾ ਨਾ ਇਸ ਚੀਜ਼ ਦਾ, ਤੇ ਉਹਨੇ ਬੋਲਣ ਲਾਇਆ ਪੰਜਾਬੀਆਂ ਨੂੰ। ਔਰ ਪੰਜਾਬੀ ਫਿਰ ਜਿਹੜੇ ਸਨ ਐਸਾ ਬੋਲਣ ਲੱਗੇ ਕਿ ਫਿਰ ਪੰਜਾਬੀਆਂ ਦਾ ਖੜਾਕ ਜਿਹੜਾ ਸੀਗਾ ਜੀ ਉਹ ਸੱਤ ਸਮੁੰਦਰ ਪਾਰ ਜਿੱਥੇ ਦੁਨੀਆ ਬੈਠੀ ਹੈ ਉੱਥੇ ਉੱਥੇ ਉਹ ਪੈਣਾ ਸ਼ੁਰੂ ਹੋਇਆ। ਇਹ ਇੱਕ ਮੂਵਮੈਂਟ ਸੀ ਬਹੁਤ ਵੱਡੀ, ਜਿਹੜੀ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨਾਂ ਦੇ ਦੌਰਾਨ ਲੋਕਾਂ ਨੇ ਦੇਖਿਆ, ਇਹ ਚੋਣਾਂ ਨਹੀਂ ਸਨ, ਇਹ ਇੱਕ ਮੂਵਮੈਂਟ ਸੀ ਜਿਹੜੀ ਪੰਜਾਬੀਆਂ ਨੇ ਲੜੀ ਹੈ। ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ ਉਹ ਵਧਾਈ ਦੇ ਹੱਕਦਾਰ ਨੇ। ਕਦੀ ਉਹਨਾਂ ਦੇ ਨੇੜੇ ਹੋ ਕੇ ਕਿਸੇ ਨੇ ਦੇਖਿਆ ਕਿ ਉਹਨਾਂ ਨੇ ਕਿੰਨੀਆਂ ਮੁਸ਼ਕਲਾਂ ਜਿਹੜੀਆਂ ਉਹ ਝੱਲੀਆਂ ਨੇ ਤੇ ਫਿਰ ਇੱਥੋਂ ਤੱਕ ਜਿਹੜੀ ਆ ਜੀ ਉਹ ਕਹਾਣੀ ਗਈ ਆ। ਜਿੱਤ ਹਾਰ ਆਪਣੀ ਜਗ੍ਹਾ ਦੇ ਉੱਤੇ ਆ, ਕੱਲ ਨੂੰ ਕੌਣ ਜਿੱਤਦਾ, ਗਿਆਰਾਂ ਤਰੀਕ ਨੂੰ ਕੌਣ ਹਾਰਦਾ, ਇਹ ਬਾਅਦ ਵਾਲੀਆਂ ਗੱਲਾਂ ਨੇ। ਇੱਕ ਗੱਲ ਤਾਂ ਪੱਕੀ ਹੈ, ਜਿਨ੍ਹਾਂ ਲੋਕਾਂ ਨੇ ਇਹ ਲੜਾਈ ਇਮਾਨਦਾਰੀ ਦੇ ਨਾਲ ਲੜੀ ਹੈ ਉਹਨਾਂ ਲੋਕਾਂ ਨੂੰ ਇਤਿਹਾਸ ਜਿਹੜਾ ਜੀ ਉਹ ਯਾਦ ਜ਼ਰੂਰ ਰੱਖੂਗਾ। ਨਹੀਂ ਤਾਂ ਜਿਸ ਤਰੀਕੇ ਦੇ ਨਾਲ ਇਹ ਇੱਕ ਇਹ ਸਾਰਾ ਇਸ਼ੂ ਜਿਹੜਾ ਜੀ ਕ੍ਰੀਏਟ ਕੀਤਾ ਜਾ ਰਿਹਾ, ਉਹ ਲੋਕ ਅਕਲਾਂ ਦੇ ਰਹੇ ਨੇ। ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਜਾਂਦੀ ਸੀ, ਮੈਂ ਇਸ ਗੱਲ ਦਾ ਗਵਾਹ ਕਿ ਥ੍ਰੀ ਵੇ ਦੇ ਉੱਤੇ ਗੱਲ ਕਰ ਕਰਕੇ ਜਿਹੜੇ ਆਫੀਸਰਸ ਦੇ ਨਾਲ ਉਹਨਾਂ ਦੀ ਬਿਜ਼ੀ ਸਕੇਜੂਲ ਦੇ ਵਿੱਚੋਂ ਗੱਲ ਕਰਾਉਂਦਾ ਰਿਹਾ, ਔਰ ਜਿਵੇਂ ਉਹ ਕਹਿੰਦੇ ਰਹੇ ਨੇ ਕਿ ਤੁਸੀਂ ਇਹਨਾਂ ਦੇ ਘਰਾਂ ਦੇ ਵਿੱਚ ਨਹੀਂ ਜਾ ਸਕਦੇ, ਔਰ ਦਬਕੇ ਵੀ ਜਿਹੜੇ ਉਹ ਪੁਲਿਸ ਨੂੰ ਉਦੋਂ ਮਾਰੇ, ਰੋਕਿਆ ਵੀ ਉਹਨਾਂ ਚੀਜ਼ਾਂ ਦੇ ਵਾਸਤੇ। ਇਹ ਠੀਕ ਹੈ, ਜਦੋਂ ਇੱਕ ਸੌ ਸਤਾਰਾਂ ਟਿਕਟਾਂ ਸਨ, ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹ ਜਿਹੜਾ ਹੈ ਜੀ ਉਹਨਾਂ ਨੇ, ਤੁਸੀਂ ਇਹ ਕਹਿ ਲਓ ਕਿ ਅੱਜ ਉਹਨਾਂ ਨੂੰ ਨੁਕਸ ਜਿਹੜੇ ਆ ਉਹ ਲੱਭਣੇ ਸ਼ੁਰੂ ਹੋ ਗਏ। ਮੈਂ ਫਿਰ ਕਹੂੰਗਾ, ਅਜੇ ਤਾਂ ਨਤੀਜੇ ਆਉਣੇ ਨੇ, ਕਿਹਨੇ ਆਉਣਾ, ਪਾਰਟੀ ਕਿਹਨੂੰ ਬਣਾਉਂਦੀ ਹੈ, ਕਿਹਨੂੰ ਕਿਸ ਜਗ੍ਹਾ ਦੇ ਉੱਤੇ ਲੈ ਕੇ ਜਾਂਦੀ ਹੈ, ਕੀ ਬਦਲਾਅ ਆਉਂਦਾ ਆ, ਉਹ ਸਾਰੀਆਂ ਬਾਅਦ ਵਾਲੀਆਂ ਗੱਲਾਂ ਨੇ। ਮੈਂ ਇਹ ਉਹਨਾਂ ਦੇ ਬਾਰੇ ਇੱਥੇ ਗੱਲ ਨਹੀਂ ਕਰਨੀ ਕਿ ਕਿਹਨੂੰ ਜਿਹੜਾ ਜੀ ਬਣਾਇਆ ਜਾਂਦਾ ਜਾਂ ਮੁੱਖ ਮੰਤਰੀ ਕਿਹਨੂੰ ਬਣਾਇਆ ਜਾਂਦਾ, ਮੰਤਰੀ ਕਿਹਨੂੰ ਬਣਾਇਆ ਜਾਂਦਾ, ਇਹ ਸਾਰੇ ਪਾਰਟੀ ਲੈਵਲ ਦੀਆਂ ਗੱਲਾਂ ਨੇ, ਉਹ ਜੋ ਵੀ ਕਰਨ ਆਪਣੀ ਜਗ੍ਹਾ ਦੇ ਉੱਤੇ ਨੇ। ਅਸੀਂ ਇੱਕ ਕਾਫਲੇ ਦੇ ਰੂਪ ਦੇ ਵਿੱਚ ਪ੍ਰਵਾਸੀ ਖਾਸ ਤੌਰ ਦੇ ਉੱਤੇ ਉਹ ਲੜੇ ਨੇ ਬਦਲਾਅ ਦੇ ਵਾਸਤੇ। ਜਿਹੋ ਜਿਹੀ ਸਥਾਪਤੀ ਪੰਜਾਬ ਦੇ ਵਿੱਚ ਹੋਈ ਪਈ ਸੀ, ਤੁਸੀਂ ਸੋਚ ਸਕਦੇ ਹੋ ਉਹ ਸਥਾਪਤੀ ਦੇ ਵਿਰੋਧ ਦੇ ਵਿੱਚ ਕੋਈ ਬੰਦਾ ਉੱਠ ਕੇ ਖੜਾ ਹੋ ਸਕਦਾ ਸੀ?
ਜਾਂ ਕੋਈ ਵਿਅਕਤੀ ਬੋਲ ਸਕਦਾ ਸੀ? ਮੇਰਾ ਖਿਆਲ ਇੱਕ ਟਾਈਮ ਦੇ ਤਾਂ ਇਹ ਲੱਗਦਾ ਸੀਗਾ ਕਿ ਸ਼ਾਇਦ ਪੰਜਾਬ ਜਿਹੜਾ ਉਹ ਇਸ ਤਰ੍ਹਾਂ ਦੀ ਧਰਤੀ ਬਣ ਗਿਆ ਜਿਹਦੇ ਵਿੱਚੋਂ ਇੱਕ ਜਿਹੜੇ ਸ਼ਮਸ਼ਾਨ ਘਾਟ ਵਰਗੀ ਜਿਹੜੇ ਜੀ ਉਹ ਸ਼ਕਲਾਂ ਨਜ਼ਰ ਆਉਣ ਲੱਗ ਪਈਆਂ ਸਨ। ਇਹੋ ਜਿਹਾ ਮਾਹੌਲ ਬਣ ਗਿਆ ਸੀ ਕਿ ਇੱਥੇ ਹੁਣ ਕੋਈ ਨਹੀਂ ਬੋਲੂਗਾ। ਵਿਰੋਧੀ ਧਿਰ ਉਹ ਚੁੱਪ ਬੈਠੀ ਸੀ। ਜੇ ਮੈਂ ਕਦੀ ਵੀ ਡਿਫੈਂਡ ਨਹੀਂ ਕਰੂੰਗਾ ਭਗਵੰਤ ਮਾਨ ਹੋਰਾਂ ਨੂੰ, ਜੇ ਜਿਹੜਾ ਐਮਪੀ ਲੈਡ ਫੰਡ ਹੈ ਉਹਦੇ ਵਿੱਚੋਂ ਉਹਨਾਂ ਨੇ ਕੋਈ ਫੰਡ ਖਾਧਾ ਜਦੋਂ ਤੋਂ ਉਹ ਜਿਹੜੇ ਐਮਪੀ ਬਣੇ ਨੇ, ਕੋਈ ਪ੍ਰੂਫ ਲਿਆਵੇ, ਸਭ ਤੋਂ ਪਹਿਲਾਂ ਜਿਹੜਾ ਜੀ ਉਹ ਮੈਂ ਉਹਨਾਂ ਦੇ ਖਿਲਾਫ ਬੋਲੂੰਗਾ। ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਉਹਨਾਂ ਨੇ ਆਹ ਹੇਰਾਫੇਰੀ ਕਿਉਂ ਕੀਤੀ, ਉਹਨਾਂ ਨੇ ਆਹ ਕਰਪਸ਼ਨ ਕਿਉਂ ਕੀਤੀ। ਉਹ ਪਾਰਲੀਮੈਂਟ ਦੇ ਵਿੱਚੋਂ ਜੇ ਸੁੱਚੇ ਮੂੰਹ ਆ ਗਏ ਨੇ ਤੇ ਲਿਆਓ ਸਬੂਤ। ਆਪਾਂ ਸਾਰੇ ਰਲ ਮਿਲ ਕੇ ਭਗਵੰਤ ਮਾਨ ਹੋਰਾਂ ਨੂੰ ਮਜਬੂਰ ਕਰਾਂਗੇ ਇਸ ਗੱਲ ਦੇ ਵਾਸਤੇ ਕਿ ਪਾਰਲੀਮੈਂਟ ਤੋਂ ਅਸਤੀਫਾ ਦੇ ਕੇ ਤੁਸੀਂ ਘਰੇ ਬੈਠੋ, ਅਸੀਂ ਕਾਬਲ ਬੰਦਾ ਚੁਣ ਕੇ ਨਹੀਂ ਭੇਜਿਆ। ਤੁਸੀਂ ਰਿਕਾਰਡ ਤਾਂ ਕਢਾਓ ਪਾਰਲੀਮੈਂਟ ਦਾ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਛੇ ਛੇ ਵਾਰੀ ਪਾਰਲੀਮੈਂਟ ਬਣਨ ਵਾਲੇ, ਪੰਜ ਪੰਜ ਪਾਰਲੀਮੈਂਟ ਜਿਹੜੇ ਮੈਂਬਰ ਬਣਨ ਵਾਲੇ, ਉਹ ਸੁੱਚੇ ਮੂੰਹ ਪਰਤ ਆਏ। ਕਰੋ ਸਵਾਲ। ਅੱਜ ਤੁਸੀਂ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਨੇ ਕਿੰਨੇ ਸਵਾਲ ਉਠਾਏ ਨੇ, ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਕਿੰਨੇ ਸਵਾਲ ਉਠਾਏ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿੰਨੇ ਸਵਾਲ ਉਠਾਏ ਨੇ, ਰਵਨੀਤ ਸਿੰਘ ਬਿੱਟੂ ਹੋਰਾਂ ਨੇ ਕਿੰਨੇ ਸਵਾਲ ਉਠਾਏ ਨੇ। ਪੁੱਛੋ ਤੁਸੀਂ ਉਹਨਾਂ ਲੋਕਾਂ ਨੂੰ, ਫਿਰ ਤੁਸੀਂ ਕੰਪੇਅਰ ਕਰੋ। ਜੇ ਪੰਜਾਬੀਆਂ ਨੂੰ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਜੇ ਅੱਜ ਤੁਸੀਂ ਬੋਲਣ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਨਾ ਖੜੇ ਹੋਏ, ਮੇਰੀ ਗੱਲ ਤੁਸੀਂ ਯਕੀਨ ਦੇ ਨਾਲ ਮੰਨਣਾ ਜੀ, ਤੇ ਫਿਰ ਤੁਹਾਡੇ ਵਾਸਤੇ ਬੋਲਣ ਵਾਲੇ ਜਿਹੜੇ ਲੋਕ ਨੇ ਉਹ ਹੌਲੀ-ਹੌਲੀ ਕਰਕੇ ਮੁੱਠੀਆਂ ਦੇ ਵਿੱਚੋਂ ਰੇਤਾ ਵਾਂਗੂ ਕਿਰਦੇ ਜਾਣਗੇ, ਉਹ ਘਰਾਂ ਦੇ ਵਿੱਚ ਬਹਿ ਜਾਣਗੇ। ਫਿਰ ਤੁਹਾਡੀ ਗੱਲ ਜਿਹੜੀ ਹੈ ਜੀ ਉਹ ਉਠਾਉਣ ਵਾਲਾ ਕੋਈ ਨਹੀਂ ਹੋਊਗਾ। ਫਿਰ ਤੁਸੀਂ ਫੇਸਬੁੱਕ ਦੇ ਉੱਤੇ ਜਿੰਨੇ ਸਟੇਟਸ ਚਾਹਣਾ ਉਹ ਤੁਸੀਂ ਲਿਖ ਲੈਣਾ, ਜਿੰਨੇ ਤੁਸੀਂ ਵੀਡੀਓਜ਼ ਪਾਉਣੀਆਂ ਨੇ ਉਹ ਤੁਸੀਂ ਪਾ ਲੈਣੀਆਂ, ਪਰ ਨਕਸ਼ੇ ਦੇ ਉੱਤੇ ਦੁਨੀਆ ਦੇਖਣੀ ਇੱਕ ਹੋਰ ਕਹਾਣੀ ਹੈ, ਤੁਰ ਕੇ ਫਿਰ ਕੇ ਦੁਨੀਆ ਦੇਖਣੀ ਇੱਕ ਹੋਰ ਕਹਾਣੀ ਹੈ। ਜਦੋਂ ਤੁਸੀਂ ਰਣ ਮੈਦਾਨ ਦੇ ਵਿੱਚ ਲੜਦੇ ਹੋ ਨਾ, ਫਿਰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਸ ਪਾਸੇ ਤੋਂ ਕਿਰਪਾਨ ਚੱਲ ਪੈਣੀ ਹੈ ਤੇ ਕਿਸ ਪਾਸੇ ਤੋਂ ਗੋਲੀ ਆ ਜਾਣੀ ਹੈ। ਤੁਹਾਨੂੰ ਵੀ ਸਭ ਨੂੰ ਪਤਾ ਹੈ ਕਿ ਇੱਕ ਟਾਈਮ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਸਨ ਕਿ ਸ਼ਾਇਦ ਕਿਸੇ ਟਾਈਮ ਵੀ ਇੱਕ ਵਿਅਕਤੀ ਦੀ ਜਿਹੜੀ ਹੈ ਜੀ ਉਹ ਜਾਨ ਜਾ ਸਕਦੀ ਹੈ। ਇਹ ਸਾਰੀਆਂ ਖੁਫੀਆ ਏਜੰਸੀਜ਼ ਵੀ ਜਾਣਦੀਆਂ ਨੇ, ਇਹ ਸਾਰਾ ਜਾਣਦੇ ਨੇ ਉਹ ਵਿਅਕਤੀ ਕੌਣ ਸੀ। ਇੱਕ ਵਾਰੀ ਬੈਠ ਕੇ ਸੋਚ ਲੈਣਾ, ਕੀ ਉਹ ਉਹਨਾਂ ਥ੍ਰੈਟ ਤੋਂ, ਉਹਨਾਂ ਧਮਕੀਆਂ ਤੋਂ ਡਰ ਕੇ ਘਰੇ ਬਹਿ ਗਿਆ, ਜਾਂ ਉਹਨੇ ਉਹ ਲੜਾਈ ਉੱਥੇ ਛੱਡ ਦਿੱਤੀ, ਜਾਂ ਉਹਨੇ ਆਪਣੀ ਲੜਾਈ ਦੀ ਰਫ਼ਤਾਰ ਜਿਹੜੀ ਸੀ ਉਹ ਦੁੱਗਣੀ ਤਿੱਗਣੀ ਕਰਕੇ ਉਹ ਲੜਿਆ।
ਮੈਂ ਫੇਰ ਕਹੂੰਗਾ ਜੀ, ਦੋਸਤੀ ਆਪਣੀ ਜਗ੍ਹਾ ਦੇ ਉੱਤੇ ਆ, ਉਹ ਪਰਸਨਲ ਇੱਕ ਹੈ, ਪਰ ਜੋ ਕੁਝ ਉਹਨਾਂ ਨੇ ਭਗਵੰਤ ਮਾਨ ਹੋਰਾਂ ਨੇ ਪੰਜਾਬ ਦੇ ਵਾਸਤੇ ਕੀਤਾ, ਮੈਨੂੰ ਇੰਨਾ ਖੁੱਲ੍ਹ ਕੇ ਨਾ ਬੋਲਣਾ ਪੈਂਦਾ। ਤੁਸੀਂ ਮੇਰੇ ਸਾਰੇ ਚੈੱਕ ਕਰ ਲਓ ਪਿਛਲੇ, ਮੈਂ ਕਿਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਡਿਫੈਂਡ ਕੀਤਾ। ਕਿਸੇ ਜਗ੍ਹਾ ਦੇ ਉੱਤੇ ਵੀ ਤੁਹਾਨੂੰ ਲੱਗੇ ਕਿ ਮੈਂ ਉਹਨਾਂ ਨੂੰ ਡਿਫੈਂਡ ਜਿਹੜਾ ਉਹ ਕੀਤਾ, ਤੇ ਤੁਸੀਂ ਮੈਨੂੰ ਵੀ ਗਲ ਗਲਾਵਾਂ ਮੇਰੇ ਵੀ ਜਿਹੜਾ ਜੀ ਉਹ ਪਾ ਲੈਣਾ। ਪਰ ਇੱਕ ਗੱਲ ਪੱਕੀ ਹੈ, ਇਹ ਇੱਕ ਉਦਾਸੀ ਵਜੋਂ ਕਹਿ ਲਓ, ਇਹ ਰੋਸ ਵਜੋਂ ਇਹ ਕਹਿ ਲਓ ਕਿ ਮੈਂ ਇਹ ਜਿਹੜਾ ਜੀ ਕਹਿ ਰਿਹਾ ਕਿ ਜੇ ਆਹ ਜਿਹੜੀ ਕਹਾਣੀ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਤੁਰਦੇ ਗਏ ਤਾਂ ਹੌਲੀ ਹੌਲੀ ਸਹੀ ਅਸੀਂ ਵੀ ਫਿਰ ਆਪਣੀ ਉੱਤੇ ਕਿ ਬੱਚੇ ਪਾਲੀਏ, ਉਹਨਾਂ ਦੇ ਭਵਿੱਖ ਬਣਾਈਏ, ਅਸੀਂ ਚਾਰ ਪੈਸੇ ਜਿਹੜੇ ਉਹ ਪਾਈਏ ਤੇ ਫਿਰ ਕਮਾ ਕੇ ਘਰੇ ਬੈਠ ਜਾਈਏ। ਕੀ ਲੋੜ ਸੀ ਜੇਲ੍ਹਾਂ ਤੱਕ ਪਹੁੰਚਣ ਦੀ? ਕੀ ਲੋੜ ਸੀ ਇਹੋ ਜਿਹੇ ਜਿਹੜੇ ਉਹ ਕੇਸ ਪਾਉਣ ਦੀ? ਜੇ ਇਹ ਦਿਮਾਗ ਚ ਆ ਗਿਆ ਕਿ ਇਹਨਾਂ ਲੋਕਾਂ ਦੇ ਵਾਸਤੇ ਲੜ ਰਹੇ ਸੀ, ਇਹਨਾਂ ਲੋਕਾਂ ਦੀ ਗੱਲ ਕਰ ਰਹੇ ਸੀ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਤੂੰ ਗੱਲ ਮੂੰਹ ਚੋਂ ਕੱਢੀ ਕਿਉਂ ਆ ਤੇ ਅਸੀਂ ਤੈਨੂੰ ਹੁਣ ਪਿੰਡੋਂ ਉਹ ਕਰਾਂਗੇ, ਦੇ ਕੋਈ ਦੋਸ਼ ਦੋਸ਼ ਲਾਓ, ਉਹ ਦੋਸ਼ ਲਾਓ ਉਹਨੇ ਹੁਣ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਹੀਂ ਨਿਭਾਈ। ਤੇ ਉਸ ਤੋਂ ਬਾਅਦ ਜੇ ਅਸੀਂ ਨਾ ਬੋਲੀਏ, ਜੇ ਮੈਂ ਨਾ ਬੋਲਾਂ, ਕਮ ਸੇ ਕਮ ਮੈਂ ਆਪਣੀ ਗਰੰਟੀ ਲੈਣਾ, ਤੇ ਫਿਰ ਮੈਨੂੰ ਇਸ ਖੇਤਰ ਦੇ ਵਿੱਚ ਰਹਿਣ ਦਾ, ਤੁਹਾਡੀ ਗੱਲ ਕਹਿਣ ਦਾ, ਤੁਹਾਡੇ ਇਸ਼ੂ ਉਠਾਉਣ ਦਾ ਕੋਈ ਹੱਕ ਨਹੀਂ ਰਹੂਗਾ। ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸਨ। ਜੇ ਤੁਹਾਨੂੰ ਲੱਗਦਾ ਹੈ ਮੈਂ ਗਲਤ ਹਾਂ, ਜਿੰਨੀਆਂ ਗਾਲਾਂ ਤੁਸੀਂ ਕੱਢ ਸਕਦੇ ਹੋ, ਜੋ ਪਿਛਲੇ ਦਿਨਾਂ ਤੋਂ ਕੱਢ ਰਹੇ ਹੋ ਕੁਛ ਲੋਕ, ਉਹ ਮੇਰੇ ਬਾਰੇ ਵੀ ਕੱਢ ਦਿਓ। ਜਿੰਨੀਆਂ ਊਜਾਂ ਤੁਸੀਂ ਮੇਰੇ ਉੱਤੇ ਲਾਉਣੀਆਂ ਲਾ ਸਕਦੇ ਹੋ, ਓਨੀਆਂ ਊਜਾਂ ਤੁਸੀਂ ਮੇਰੇ ਉੱਤੇ ਲਾ ਦਿਓ। ਅਸੀਂ ਵੀ ਸੋਚਾਂਗੇ ਕਿ ਕਿੰਨਾ ਲੋਕਾਂ ਦੇ ਵਾਸਤੇ ਬੋਲਦੇ ਰਹੇ, ਕਿੰਨਾ ਲੋਕਾਂ ਦੇ ਵਾਸਤੇ ਲੜਦੇ ਰਹੇ, ਜਿਹੜੇ ਸਿਰਫ ਔਰ ਸਿਰਫ ਅਹੁਦਿਆਂ ਦੇ ਵਾਸਤੇ ਲੜ ਰਹੇ ਨੇ, ਜਿਹੜੇ ਇਸ ਗੱਲ ਦੇ ਵਾਸਤੇ ਲੜ ਰਹੇ ਨੇ ਕਿ ਸਾਨੂੰ ਟਿਕਟ ਜਿਹੜੀ ਹੈ ਜੀ ਉਹ ਕਿਉਂ ਨਹੀਂ ਦਿੱਤੀ। ਤੁਸੀਂ ਸਾਰੇ ਜਾਣਦੇ ਹੋ ਕਿੰਨੀ ਵਾਰੀ ਇਹ ਉੱਠਦਾ ਰਿਹਾ ਕਿ ਇਹ ਇਹ ਚੋਣ ਲੜੂਗਾ, ਇਹ ਇਲੈਕਸ਼ਨ ਲੜੂਗਾ, ਇਹ ਪਟਿਆਲੇ ਤੋਂ ਇਲੈਕਸ਼ਨ ਲੜੂਗਾ, ਉੱਥੋਂ ਲੜੂਗਾ। ਹੁਣ ਅਗਲੀਆਂ ਗੱਲਾਂ ਜੀ ਇਹ ਉੱਥੇ ਅਹੁਦਾ ਲੈਣਾ ਚਾਹੁੰਦਾ, ਇੱਥੇ ਅਹੁਦਾ ਲੈਣਾ ਚਾਹੁੰਦਾ। ਇੱਕ ਗੱਲ ਮੇਰੇ ਦੋਸਤ ਜਿੰਨੇ ਪੁਰਾਣੇ ਮੈਨੂੰ ਜਾਣਦੇ ਨੇ, ਜਦੋਂ ਤੋਂ ਮੈਂ ਇਸ ਖੇਤਰ ਦੇ ਵਿੱਚ ਆ ਬਾਨਵੇਂ ਤਰਾਨਵੇਂ ਤੋਂ, ਉਹ ਜਾਣਦੇ ਨੇ ਮੈਂ ਆਪਣੇ ਅਸੂਲਾਂ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਉਹ ਅਸੂਲਾਂ ਦੇ ਨਾਲ ਸਮਝੌਤਾ ਨਾ ਕਰਨਾ ਮੈਨੂੰ ਭੁਗਤਣਾ ਪਿਆ। ਮੈਂ ਅੱਜ ਤੱਕ ਉਸ ਚੀਜ਼ ਨੂੰ ਭੁਗਤ ਰਿਹਾ, ਪਰ ਮੈਂ ਉਸ ਚੀਜ਼ ਦਾ ਕਦੀ ਸ਼ਿਕਵਾ ਨਹੀਂ ਕੀਤਾ। ਮੈਂ ਤੁਹਾਡੇ ਕੋਲੇ ਉਹ ਚੀਜ਼ਾਂ ਲੈ ਕੇ ਨਹੀਂ ਆਇਆ ਕਿ ਮੇਰੇ ਨਾਲ ਆਹ ਕੁਝ ਹੋ ਗਿਆ। ਕਦੀ ਵੀ ਕਦੀ ਵੀ ਤੁਸੀਂ ਇਹ ਨਹੀਂ ਦੇਖਿਆ ਹੋਣਾ ਤੇ ਨਾ ਤੁਸੀਂ ਕਦੀ ਦੇਖੋਗੇ। ਮੈਂ ਜਿੰਨੀ ਜੋਗਾ ਆ, ਮੈਂ ਠੂਠਾ ਲੈ ਕੇ ਇਹ ਲੜਾਈ ਨਾ ਲੜੀ ਆ, ਨਾ ਲੜਨੀ ਆ, ਅੱਗੋਂ ਵੀ ਜਿਹੜਾ ਉਹ ਲੜਦੇ ਰਹਾਂਗੇ ਉਦੋਂ ਤੱਕ ਜਦੋਂ ਤੱਕ ਪੰਜਾਬੀ ਜਿਹੜੇ ਜੀ ਉਹ ਸਹਿਯੋਗ ਦਿੰਦੇ ਰਹਿਣਗੇ। ਜਦੋਂ ਲੱਗਿਆ ਕਿ ਸਾਰੇ ਇੱਕੋ ਰੱਸੇ ਜਿਹੜਾ ਜੀ ਸਾਰਿਆਂ ਨੂੰ ਬੰਨ੍ਹਣ ਲੱਗ ਗਏ, ਤੇ ਫਿਰ ਉਸ ਤੋਂ ਬਾਅਦ ਫਤਿਹ ਬੁਲਾ ਕੇ ਰੂਪੋਸ਼ ਜਿਹੜੀ ਜ਼ਿੰਦਗੀ ਹੈ ਜੀ ਉਹ ਜਿਊਣੀ ਪਸੰਦ ਕਰਾਂਗੇ।
ਕਿਸੇ ਜਗ੍ਹਾ ਦੇ ਉੱਤੇ ਕਿਸੇ ਵੀ ਫੈਕਟਰੀ ਦੇ ਵਿੱਚ ਉਹ ਕੰਮ ਕਰ ਲਾਂਗੇ, ਪਰ ਬੇਈਮਾਨੀ ਵਾਲੀ ਜਿਹੜੀ ਹੈ ਜੀ, ਨਾ ਉਹ ਰੋਟੀ ਖਾਧੀ ਹੈ ਤੇ ਨਾ ਉਹ ਰੋਟੀ ਜਿਹੜੀ ਉਹ ਖਾਣੀ ਹੈ। ਮੈਂ ਪੰਜਾਬੀਆਂ ਨੂੰ ਇਹੋ ਸੁਨੇਹਾ ਜਿਹੜਾ ਜੀ ਉਹ ਦੇਣਾ ਚਾਹੁੰਦਾ ਕਿ ਅੱਜ ਜਿਹੜਾ ਜੀ ਉਹ ਸਮਾਂ ਜਿਸ ਕਿਸਮ ਦਾ ਚੱਲ ਰਿਹਾ, ਜੋ ਕੁਝ ਸਾਰਾ ਇਹ ਚੱਲ ਰਿਹਾ, ਅੱਜ ਤੁਸੀਂ ਨਾ ਬੋਲੇ, ਅੱਜ ਤੁਸੀਂ ਚੁੱਪ ਰਹੇ ਤਾਂ ਫਿਰ ਆਲਮੋਸਟ ਚੁੱਪ ਕਰਵਾ ਦਿੱਤੇ ਜਾਓਗੇ ਤੇ ਫਿਰ ਮਾਫ ਕਰਨਾ, ਮੁੜ ਕੇ ਤੁਹਾਡੇ ਵਾਸਤੇ ਬੋਲਣ ਵਾਲੀ ਸ਼ਾਇਦ ਸ਼ਾਇਦ ਕੋਈ ਨਾ ਰਹੇ। ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ, ਮੈਂ ਮੁਆਫੀ ਮੰਗ ਲੈਣਾ। ਜਿਨ੍ਹਾਂ ਨੇ ਥੱਲੇ ਜੋ ਕੁਝ ਬੋਲਣਾ ਉਹ ਬੋਲ ਦੇਣ, ਜੋ ਕੁਝ ਉਹਨਾਂ ਨੇ ਲਿਖਣਾ ਉਹ ਲਿਖ ਦੇਣ। ਮੈਂ ਇਹ ਵੀ ਜਿਹੜਾ ਜੀ ਚਾਹੁੰਦਾ ਕਿ ਉਹ ਲਿਖ ਦੇਣ ਜੋ ਕੁਝ ਵੀ ਹੈ, ਜੋ ਕੁਝ ਪਿਛਲੇ ਦਿਨਾਂ ਤੋਂ ਹਰਮੀਤ ਕੌਰ ਬਰਾੜ ਤੇ ਕੁਝ ਉਹਨਾਂ ਦੇ ਨਾਲ ਜੋ ਕੁਝ ਇਹ ਕਰ ਰਹੇ ਨੇ ਲੋਕ, ਅਸੀਂ ਉਹਦੇ ਵਾਸਤੇ ਵੀ ਡਟ ਕੇ ਜਿਹੜਾ ਜੀ ਉਹ ਖੜੇ ਹੋਏ ਆ। ਜਿਹੜੇ ਉਸ ਲੈਵਲ ਤੱਕ ਉਤਰ ਆਏ, ਅਸੀਂ ਉਹਨਾਂ ਦਾ ਲੈਵਲ ਜਿਹੜਾ ਜੀ ਉਹ ਜਾਣਦੇ ਆ ਕਿ ਕਿਸ ਲੈਵਲ ਤੱਕ ਇਹ ਉਤਰ ਸਕਦੇ ਨੇ। ਉਤਰ ਲਓ ਜਿਸ ਲੈਵਲ ਤੱਕ ਤੁਸੀਂ ਉਤਰਨਾ, ਪਰ ਇੱਕ ਗੱਲ ਯਾਦ ਰੱਖਣਾ ਜੀ, ਇੱਕ ਗੱਲ ਯਾਦ ਰੱਖਣਾ, ਇਹ ਨੁਕਸਾਨ ਤੁਸੀਂ ਕਿਸੇ ਹੋਰ ਦਾ ਨਹੀਂ, ਪੰਜਾਬ ਦਾ ਕਰ ਰਹੇ ਹੋਵੋਗੇ। ਸਤਿ ਸ੍ਰੀ ਅਕਾਲ।